ਦੋਸਤੋ, ਆਸ ਕਰਦੇ ਹਾਂ ਠੀਕ ਹੋਵੋਗੇ। ਅੱਗੇ ਆਪਾਂ ਹਿਮਾਚਲ ਦੀਆਂ ਵੈਸੇ ਸੜਕਾਂ ਤੇ ਤਾਂ ਜ਼ਰੂਰ ਜਾਂਦੇ ਆ, ਪਰ ਐਤਕੀ ਆਪਾਂ ਜਾ ਰਹੇ ਹਾਂ ਹਿਮਾਚਲ ਦੇ ਆ ਛੋਟੀ ਜਿਹੀ ਵੈਸੇ ਪਹਾੜੀ ਹੈ। ਆਏ ਤਾਂ ਹਜੇ ਚਾਰ ਕਿਲੋਮੀਟਰ ਹੀ ਆ ਇਹਦੇ 'ਚ। ਤੇ ਇੱਥੇ ਵੈਸੇ ਪਤਾ ਲੱਗਿਆ, ਕਹਿੰਦੇ ਇੱਥੇ ਕੋਈ ਝਰਨਾ ਹੈ। ਤੇ ਝਰਨੇ ਦੇ ਵਿੱਚ ਹੁਣ ਆਪਾਂ ਦੇਖਦੇ ਹਾਂ ਵੀ ਕੋਈ ਝਰਨਾ ਹੈਗਾ ਕਿ ਗਾਂਹ ਵਿਹਲੇ ਮੁੜ ਕੇ ਹੀ ਆਉਣਾ ਪੈਣਾ। ਨਾ ਇੱਥੇ ਸੜਕ ਹੈ ਮੈਨੂੰ ਲੱਗਦਾ, ਨਾ ਕੋਈ ਬੰਦਾ ਇੱਥੇ ਤੇ ਨਾ ਕੋਈ ਕਾਰ ਆ ਤੇ ਨਾ ਇੱਥੇ ਸਕੂਟਰ ਆ, ਹਜੇ ਤੱਕ ਤਾਂ ਕੋਈ ਆਇਆ ਨਹੀਂ ਗਾ ਵੈਸੇ ਦਸ ਕੁ ਮਿੰਟਾਂ ਦੇ ਵਿੱਚ ਵਿੱਚ। ਤੇ ਇਹ ਇੱਧਰ ਤੁਸੀਂ ਦੇਖ ਸਕਦੇ ਹੋ ਆ ਰੁੱਖ ਰੱਖ ਜਿਹੜੇ ਸਿਸਟਮ ਹੈਗਾ ਇੱਥੇ। ਹਾਰਨ ਮਾਰ ਲਈਏ, ਕਿਤੇ ਉਹ ਗਾਂਹ ਹੀ ਨਾ ਤੁਰਿਆ ਆਉਂਦਾ ਹੋਵੇ। ਆ ਸਾਹਮਣੇ ਵੀ ਰਸਤਾ ਚੱਲਿਆ ਹੈ ਕਾਰ ਦਾ ਪੂਰਾ ਪੂਰਾ ਹੀ। ਮੈਨੂੰ ਇਹ ਲੱਗੀ ਜਾਂਦਾ ਵੀ ਜੇ ਕੋਈ ਅੱਗੋਂ ਕਾਰ ਆ ਜੇ, ਸਕੂਟਰ ਆ ਜੇ, ਕੁਛ ਆ ਜੇ, ਤੇ ਮੈਨੂੰ ਲੱਗਦਾ ਆਸੇ-ਪਾਸੇ ਰਸਤਾ ਦੇ ਹੀ ਨਹੀਂ ਸਕਦੇ, ਕਿਉਂਕਿ ਇੱਧਰਲੇ ਪਾਸੇ ਵੀ ਮੈਨੂੰ ਲੱਗਦਾ ਕਿ ਖਾਲੀ ਜੀ ਹੈ ਤੇ ਇੱਧਰ ਤਾਂ ਖਾਲਾ ਹੀ ਆ ਕੰਮ। ਇੱਕ ਸੈਕਿੰਡ ਥੋੜਾ ਜਿਹਾ, ਕਿਆ ਬਾਤਾਂ ਬੈਠੇ ਆ। ਹੁਣ ਆਪਾਂ ਜਾ ਰਹੇ ਹਾਂ। ਵੈਸੇ ਲਗਭਗ ਇੱਥੋਂ ਰਹਿ ਤਾਂ ਕਹਿੰਦੇ ਹੈ ਨੇੜੇ ਹੀ ਹੈ, ਕਹਿੰਦੇ ਤੀਹ ਪੈਂਤੀ ਮਿੰਟ ਦੇ ਰਸਤੇ ਤੇ ਹੀ ਹੈ, ਪੈਂਤੀ ਤੋਂ ਚਾਲੀ ਸੌਰੀ ਮਿੰਟ ਦੇ ਰਸਤੇ ਤੇ ਹੀ ਹੈ। ਤੇ ਹੁਣ ਇੱਕ ਕਿਉਂਕਿ ਇਹ ਪਤਾ ਵੀ ਨਹੀਂ ਗਾ, ਪਿੱਛੋਂ ਰੋਡ ਵੀ ਦੋਵੇਂ ਅੱਡ ਅੱਡ ਹੋਏ ਸੀ, ਹੋ ਸਕਦਾ ਉਹ ਰਸਤਾ ਦੂਜਾ ਹੋਵੇ ਤੇ ਹੋ ਸਕਦਾ ਸਹੀ ਵੀ ਹੋ ਸਕਦਾ। ਤੇ ਬਾਕੀ ਝਰਨੇ ਤੇ ਅੱਜ ਜਾ ਕੇ ਰਵਾਂਗੇ, ਕਿਉਂਕਿ ਚਾਰ ਦਿਨ ਪਹਿਲਾਂ ਹੀ ਮੈਂ ਹਿਮਾਚਲ ਆਇਆ ਸੀ ਤੇ ਉਦੋਂ ਇਹ ਝਰਨੇ ਤੇ ਮੇਰੇ ਤੋਂ ਜਾਇਆ ਨਹੀਂ ਗਿਆ, ਕਿਉਂਕਿ ਮੈਂ ਦੇਖਣਾ ਸੀਗਾ ਵੀ ਇਹ ਝਰਨਾ ਹੈ ਕਿੱਥੇ ਹੈ, ਕਿਵੇਂ ਹੈ। ਕਹਿੰਦੇ ਵੀ ਮੈਂ ਕਿਹਾ ਹੋਰ ਨਹੀਂ ਤਾਂ ਝਰਨੇ ਤੇ ਜਾ ਕੇ ਇਸ਼ਨਾਨ ਪਾਣੀ ਕਰ ਆਵਾਂਗੇ, ਜਲ ਹੀ ਛਕ ਆਵਾਂਗੇ। ਤੇ ਐਤਕੀ ਮੈਂ ਕਿਹਾ ਵੀ ਚੱਲ ਦੇਖਦੇ ਹਾਂ ਕੀ ਬਣਦਾ। ਵੈਸੇ ਮੌਸਮ ਬਹੁਤ ਸੋਹਣਾ, ਕੱਲ੍ਹ ਵੀ ਮੀਂਹ ਪਿਆ ਸੀ, ਅੱਜ ਵੀ, ਤੇ ਚੌਥੇ ਮੈਨੂੰ ਲੱਗਦਾ ਮੈਂ ਆਇਆ ਸੀਗਾ, ਉਦੋਂ ਵੀ ਕਾਫੀ ਇੱਥੇ ਬਾਰਿਸ਼ ਹੋਈ ਸੀ ਤੇ ਮੌਸਮ ਬਹੁਤ ਸੋਹਣਾ ਇੱਥੇ। ਇੱਥੇ ਜੇ ਆ ਗਿਆ ਰਸਤਾ ਮੈਨੂੰ ਲੱਗਦਾ ਪਿੰਡ ਵਾਲਾ। ਅੱਗੇ ਲਿਖਿਆ ਵਾਪਸੀ ਕਿ ਵਾਪਸ ਵਾਸ ਕੀ, ਪਤਾ ਨਹੀਂ ਕੀ ਲਿਖਿਆ ਹੈਗਾ। ਆ ਆ ਗਿਆ ਇੱਥੇ ਘਰ। ਉਸ ਦਿਨ ਤੁਰ ਕੇ ਆਏ ਸੀ ਤੇ ਰਸਤੇ 'ਚ ਇੱਕ ਹੱਟੀ ਜਿਹੀ ਆਈ ਸੀ, ਫਿਰ ਉਸ ਦਿਨ ਉੱਥੋਂ ਲਿਮਕਾ ਲੁਮਕਾ ਪੀ ਕੇ ਮੈਨੂੰ ਲੱਗਦਾ ਮੁੜ ਗਏ ਸੀ। ਤੇ ਆ ਵੀ ਮੈਨੂੰ ਹੱਟੀ ਜਾਪਦੀ, ਹੱਟੀ ਹੈ ਇਹ ਵੀ। ਇੱਥੋਂ ਅਸਲ 'ਚ ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ। ਆ ਗਈ ਆ ਸੜਕ। ਸੜਕ 'ਚ ਹੁਣ ਦੇਖਦੇ ਆਂ ਵੀ ਇੱਥੇ ਹੈ ਵੀ ਕੋਈ ਕਿ ਅਗਲਾ ਪਿੰਡ ਹੀ ਆਊਗਾ। ਨਹੀਂ, ਇੱਧਰ ਵੀ ਝਰਨਾ ਹੈ ਨਹੀਂ। ਆਹ ਤਾਂ ਆ ਗਿਆ ਟੰਡਾਲੇ ਵਾਲਾ ਸੇਮ ਵਾਲਾ ਹੀ ਲਗਭਗ ਸੇਮ ਵਾਲਾ। ਵਾਹ, ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ। ਪਰ ਇਹਦਾ ਰਸਤਾ ਨਹੀਂ ਪਤਾ ਸਹੀ, ਉਹਦਾ ਰਸਤਾ ਨਹੀਂ ਪਤਾ। ਲੈ ਵੀ ਇੱਥੇ ਹੀ ਰੋਕ ਦਈਏ, ਕਿਉਂਕਿ ਉਹ ਨਾ ਹੋਵੇ ਵੀ ਆਪਣਾ ਕਿਤੇ ਕਾਰ 'ਚ ਸਾਰਾ ਕੁਝ ਉਵੇਂ ਹੀ ਹੋ ਜੇ।
ਦੇਖਦੇ ਆਂ ਵੀ ਕੀ ਝਰਨਾ ਤੇ ਕਿਹੜਾ ਤੇ ਕੀ ਬਲਾਂ ਇਹ। ਦਿਖਿਆ ਤਾਂ ਹੈ ਵੀ ਹੈ ਤਾਂ ਝਰਨਾ ਹੀ ਹੈ। ਅੱਛਾ, ਇਹਨੂੰ ਆਂਹਦੇ ਸੀ ਲੋਕ ਵੀ ਅਖੇ ਇੱਥੇ ਝਰਨਾ। ਮੈਂ ਕਿਹਾ ਵੀ ਚੱਲ ਪੁੱਛ ਲਈਏ। ਪਹਿਲਾਂ ਪੈਦਲ ਆਉਣਾ ਸੀ, ਪੈਦਲ ਉੱਦੇ ਆਏ ਆ, ਪਰ ਰਾਹ ਚੋਂ ਮੁੜ ਗਏ। ਕਿਆ ਬਾਤਾਂ, ਇਹ ਨੈਚੁਰਲ ਪਾਣੀ ਆ ਰਿਹਾ ਹਨਾ ਪਹਾੜਾਂ ਦੇ ਵਿੱਚੋਂ, ਕਿਉਂਕਿ ਦੋ ਤਿੰਨ ਚੀਜ਼ਾਂ ਤਾਂ ਮੈਂ, ਕਿਆ ਬਾਤਾਂ, ਕਿਆ ਮਾਹੌਲ ਆ। ਹੁਣ ਇੱਥੇ ਬੰਦੇ ਨੇ ਇਸ਼ਨਾਨ ਪਾਣੀ ਕੀਤਾ ਹੋਵੇ, ਪਾਣੀ ਮੈਨੂੰ ਲੱਗੀ ਜਾਂਦਾ ਹੈ ਤਾਂ ਛੋਟਾ ਛੋਟਾ ਜਿਹਾ ਹੀ ਆ, ਪੰਜ ਦਸ ਫੁੱਟ ਪਾਣੀ ਹੈ ਸਾਰਾ। ਇੱਦਾਂ ਇੱਦਾਂ ਇਹ ਨਹਿਰ ਦੇ ਵਿੱਚ ਜਿਹੜਾ ਹੈਗਾ ਏ ਆਹ ਟਿੰਡਾਂ ਵਾਲੇ ਸੇਵਨ ਵਾਲੇ ਥੱਲੋਂ ਦੀ ਪਾਣੀ ਜਿਹੜਾ ਹੈਗਾ ਲੰਘੀ ਜਾਂਦਾ। ਕਿਆ ਬਾਤਾਂ। ਤਾਂ ਹੌਲੀ ਹੌਲੀ ਆ ਥੋੜ੍ਹਾ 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 ਪਾਣੀ ਆਈ ਜਾਂਦਾ, ਤੇ ਮੈਨੂੰ ਲੱਗਦਾ ਇਹ ਪਿੱਛੋਂ ਧੱਕ ਕੇ ਇੱਕ ਵਾਰੀ ਪਾਣੀ ਆ ਜੇ ਤੇ ਮੈਨੂੰ ਲੱਗਦਾ ਬੰਦੇ ਛੱਡੇ ਵੀ ਕੁਛ ਨਾ ਬੰਦੇ ਨੂੰ ਇਹ। ਬੰਦਾ ਭਾਵੇਂ ਇੱਥੇ ਮੇਰੇ ਹਿਸਾਬ ਨਾਲ ਜੱਫੀਆਂ ਪਾ ਕੇ ਪੰਜ ਖੜ੍ਹੇ ਰਹਿਣ, ਭਾਵੇਂ ਚਾਰ ਖੜ੍ਹੇ ਰਹਿਣ, ਤੇ ਪਰ ਪਾਣੀ ਖੜ੍ਹਨ ਨਹੀਂ ਦਿੰਦਾ ਬੰਦੇ ਨੂੰ। ਮੈਨੂੰ ਜਿੰਨਾ ਕੁ ਲੱਗਦਾ ਉੱਤੋਂ ਕੰਮ ਖੁੱਲ੍ਹਾ ਝਰਨੇ ਵਾਲਾ। ਤੇ ਮਾੜੇ ਚੱਪਲਾਂ ਲਾਹ ਕੇ ਵਹਿਣੇ ਆ ਤੇ ਬਾਅਦ ਚ ਵੇਖਾਂਗੇ ਪਾਣੀ। ਕਿਆ ਬਾਤਾਂ, ਪਾਣੀ ਠੰਡਾ ਹੀ ਬੜਾ ਵੀ। ਇੱਥੇ ਰੱਖ ਪਾਣੀ ਆਏ ਆ ਜਾਂ ਫਰਿੱਜ ਚੋਂ ਕੱਢ ਕੇ ਫਰਿੱਜ ਦੇ ਵਿੱਚ ਚਾਰ ਡੱਬੇ ਸਿੱਟ ਕੇ ਨਾ ਬਰਫ਼ ਵਾਲੇ ਦੇ ਵਿੱਚ ਬਾਲਟੀਆਂ ਨਾਲ ਡੋਲ੍ਹਿਆ ਹੁੰਦਾ ਇੱਥੇ। ਕਿਆ ਬਾਤਾਂ, ਬੜਾ ਠੰਡਾ ਪਾਣੀ ਆ ਰਿਹਾ। ਬਾਕੀ ਦਸ ਕੁ ਮਿੰਟ ਤੱਕ ਮੈਂ ਕੋਸ਼ਿਸ਼ ਕਰਦਾ ਇਹਦੇ ਪਿੱਛੋਂ ਦੀ ਇੱਕ ਇੱਧਰ ਦੀ ਵੀ ਰਸਤਾ ਜਿਹਾ ਜਾਈ ਜਾਂਦਾ, ਜੇ ਉਹ ਤੁਰ ਕੇ ਮੈਂ ਗਾਂਹ ਪਹੁੰਚ ਸਕਦਾ ਹੋਇਆ ਨਾ ਵੀ ਹੈ ਕਿਹੜੇ ਪਾਸੇ ਤੇ ਕਿੱਥੋਂ ਪਾਣੀ ਤੇ ਕਿਵੇਂ ਆਈ ਜਾਂਦਾ, ਤੇ ਮੈਂ ਸਰਚ ਉਹ ਵੀ ਕਰੂੰਗਾ, ਉੱਥੋਂ ਦੀ ਮੈਂ ਵੀਡੀਓ ਪਾ ਕੇ ਦੇਖਦਾ। ਦੇਖੋ ਕਿਆ ਮਾਹੌਲ ਆ ਵੀ ਹੈ, ਕਿਆ ਮਾਹੌਲ ਆ, ਕਿੰਨਾ ਸੋਹਣਾ ਪਾਣੀ ਆਈ ਜਾਂਦਾ। ਇਹੋ ਜਿਹਾ ਪਾਣੀ ਕਿਤੇ ਟਿੰਡਾਂ ਵਾਲੇ ਦੇ ਆਸੇ-ਪਾਸੇ ਆਉਂਦਾ ਹੋਵੇ ਤਾਂ ਮੈਨੂੰ ਲੱਗਦਾ ਜਨਤਾ ਇਸ਼ਨਾਨ ਕਰ ਕਰਕੇ ਆਪਦੀ ਅੱਧੀ ਮੈਲ ਲਾ ਲੇ। ਤੇ ਸਾਡੇ ਪੰਜਾਬ 'ਚ ਕਹੀ ਜਾਂਦੇ ਆ ਵੀ ਭਾਈ ਅਖੇ ਪਾਣੀ ਦੀ ਕਮੀ ਆ, ਪਾਣੀ ਤੇ ਆ ਵੇਖ ਲਓ ਹਿਮਾਚਲ ਵਾਲੇ ਦਾ ਐਂ ਟੌਰ ਨਾਲ ਪਾਣੀ ਰੁੜਦਾ ਫਿਰਦਾ। ਵੀ ਅੱਧੀਆਂ ਕੁ ਅਫਵਾਹਾਂ ਵੀ ਹੁੰਦੀਆਂ ਵੀ ਪਾਣੀ ਸ਼ਾਇਦ ਹੁੰਦਾ ਤਾਂ ਹੈ, ਪਰ ਨਿਊਜ਼ ਚੈਨਲਾਂ ਵਾਲੇ ਅੱਧਾ ਕੁ ਪਾਗਲ ਕਰੀ ਰੱਖਦੇ ਆ ਵੀ ਸਾਡਾ ਪਾਣੀ ਮੁੱਕ ਗਿਆ, ਪਾਣੀ ਮੁੱਕ ਗਿਆ, ਪਾਣੀ ਮੁੱਕ ਗਿਆ। ਪਰ ਪਾਣੀ ਤਾਂ ਨਹੀਂ ਐਵੇਂ ਕਹੀਏ, ਇੰਡੀਆ ਦੀ ਧਰਤੀ ਦੇ ਥੱਲੇ ਪਾਣੀ ਤਾਂ ਬਹੁਤ ਹੈ, ਹੋਰ ਐਵੇਂ ਨਹੀਂ ਇਹ ਪਹਾੜਾਂ ਤੋਂ ਆਈ ਜਾਂਦਾ ਜਾਂ ਹੋਰ ਕਿਸੇ ਮੌਨਸੂਨ ਦਾ ਜਾਂ ਕਿਸੇ ਦਾ ਆਈ ਜਾਂਦਾ। ਐ ਸਾਫ਼ ਚਿੱਟਾ ਨਕੋਰ, ਜਮਾਂ ਬੱਲੇ ਬੱਲੇ ਹੋਈ ਪਈ ਪਾਣੀ ਵਾਲੀ। ਇਹ ਕੋਈ ਚੀਜ਼ ਇਹ ਤਾਂ ਹੈ ਨਹੀਂ ਮੈਂ ਤੁਹਾਨੂੰ ਬੜੀ ਸਪੈਸ਼ਲ ਦਿਖਾ ਰਿਹਾ ਵੀ ਮੈਂ ਹੁਣ ਤੁਹਾਨੂੰ ਕਹਿ ਦਿਆਂ ਵੀ ਇੱਥੇ ਜੀ ਅਸੀਂ ਇੱਥੇ ਆਏ ਹਾਂ, ਇੱਥੇ ਆਏ ਹਾਂ, ਪਰ ਹੈ ਬਹੁਤ ਦੂਰ ਆ। ਲਗਭਗ ਇਹ ਚੰਡੀਗੜ੍ਹ ਤੋਂ ਹੈ ਤਾਂ ਜ਼ਿਆਦਾ ਵੀ ਨਹੀਂ, ਨੌ ਕੁ ਘੰਟੇ ਦੇ ਰਸਤੇ ਤੇ ਆ ਚੰਡੀਗੜ੍ਹ ਤੋਂ ਤਾਂ। ਤੇ ਮੈਨੂੰ ਵਾਕਿਆ ਬਹੁਤ ਸਹੀ ਚੀਜ਼ ਲੱਗੀ ਯਾਰ ਆਹ ਝਰਨਾ। ਸੋ ਸਾਥੀਓ, ਜੇ ਚੰਗਾ ਲੱਗਿਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ, ਤੇ ਇੱਕ ਮੈਂ ਜਿਹਨੂੰ ਇਹ ਪਤਾ ਨਾ ਵੀ ਮੈਨੂੰ ਉਹ ਜ਼ਰੂਰ ਦੱਸਿਆ ਜੇ ਵੀ ਇਹ ਝਰਨਾ ਹੈ ਕਿੱਥੇ ਆ।